ਬਾਪ ਬੇਟੀ ਬਾਤਚੀਤ ਦੇ ਅੱਜ ਦੇ ਪ੍ਰੋਗਰਾਮ ਤੁਹਾਡਾ ਸਵਾਗਤ ਹੈ। ਮੈਂ ਸੈਪਲ ਤੇ ਮੇਰੇ ਨਾਲ ਨੇ ਡੈਡੀ ਡਾਕਟਰ rajinder pal singh brar. ਤੇ ਅੱਜ ਦਾ ਜਿਹੜਾ ਆਪਾਂ ਵਿਸ਼ਾ ਚੁਣਿਆ ਬਾਪ ਬੇਟੀ ਬਾਤਚੀਤ ਵਾਸਤੇ, ਉਹ ਹੈ ਆਰਟੀਫਿਸ਼ੀਅਲ ਇੰਟੈਲੀਜੈਂਸ। ਡੈਡੀ, ਤੁਹਾਨੂੰ ਕੀ ਲੱਗਦਾ ਹੈ ਕਿ ਭਵਿੱਖ ਵਿੱਚ ਆਰਟੀਫਿਸ਼ੀਅਲ ਇੰਟੈਲੀਜੈਂਸ ਦਾ ਕੀ ਉਹ ਆਮ ਲੋਕਾਂ ਦੇ ਉੱਤੇ ਕੀ ਪ੍ਰਭਾਵ ਪਊਗਾ? ਜਾਂ ਪਹਿਲਾਂ ਇਹ ਦੱਸੋ ਵੀ ਆਰਟੀਫਿਸ਼ੀਅਲ ਇੰਟੈਲੀਜੈਂਸ ਹੁੰਦੀ ਕੀ ਹੈ, ਆਪਾਂ ਜੇ ਆਮ ਲੋਕਾਂ ਨੂੰ ਸਮਝਾਉਣਾ ਹੋਵੇ ਤਾਂ।
ਜੇ ਆਮ ਲੋਕਾਂ ਨੂੰ ਸਮਝਾਉਣਾ ਹੋਵੇ ਤਾਂ ਆਰਟੀਫਿਸ਼ੀਅਲ ਇੰਟੈਲੀਜੈਂਸ ਨੂੰ ਪੰਜਾਬੀ ਦੇ ਵਿੱਚ ਕਹਿੰਦੇ ਆ ਮਸਨੂਈ ਬੁੱਧੀ। ਤਾਂ ਮਸਨੂਈ ਬੁੱਧੀ ਕੀ ਆ ਕਿ ਅਸਲ ਦੇ ਵਿੱਚ ਤਾਂ ਇਹ ਕਿ ਮਨੁੱਖ ਨੇ ਪਹਿਲਾਂ ਤੋਂ, ਜਦੋਂ ਤੋਂ ਜਾਨਵਰ ਜਗਤ ਤੋਂ ਵੱਖਰਾ ਹੋਇਆ, ਤਾਂ ਉਹਦੇ ਲਈ ਬੁਨਿਆਦੀ ਚੀਜ਼ ਤਾਂ ਇੱਕੋ ਹੀ ਰਹੀ ਆ ਕਿ ਉਹਨੇ ਸੰਦ ਵਿਕਸਿਤ ਕੀਤੇ ਤੇ ਭਾਸ਼ਾ ਵਿਕਸਿਤ ਕੀਤੀ ਹੈ। ਹਮੇਸ਼ਾ ਜਿਹੜਾ ਸੰਦ ਆ ਉਹਦੀ ਸਰੀਰਕ ਸਮਰੱਥਾ ਨੂੰ ਵਧਾ ਦਿੰਦਾ ਸੀ, ਉਹ ਚਾਹੇ ਕੁਹਾੜੀ ਹੋਵੇ ਚਾਹੇ ਤੀਰ ਕਮਾਨ ਹੋਵੇ। ਮਨੁੱਖ ਨੇ ਜਿੰਨੀਆਂ ਵੀ ਮਸ਼ੀਨਾਂ ਦੀ ਕਾਢ ਕੱਢੀ ਆ, ਸਾਰੀਆਂ ਹੀ ਉਸ ਦੀ ਸਰੀਰਕ ਸਮਰੱਥਾ ਨੂੰ ਵਧਾਉਂਦੀਆਂ ਸੀਗੀਆਂ। ਪਰ ਜਿਹੜਾ ਕੰਪਿਊਟਰ ਆ, ਉਹ ਜਦੋਂ ਪਹਿਲੀ ਵਾਰੀ ਆਇਆ ਤਾਂ ਉਹਨੇ ਉਹਦੀ ਮਾਨਸਿਕ ਜਿਹੜੀ ਸ਼ਕਤੀ ਹੈਗੀ ਆ ਉਹ ਵਧਾਉਣੀ ਸ਼ੁਰੂ ਕੀਤੀ।
ਹੂੰ ਹੂੰ
ਪਰ ਇਹ ਮਾਨਸਿਕ ਸ਼ਕਤੀ ਜਿਹੜੀ ਵਧਾਉਣੀ ਸ਼ੁਰੂ ਕੀਤੀ ਉਹ ਮੁੱਢਲੀਆਂ ਗਣਨਾਵਾਂ ਤੱਕ ਸੀਗੀ। ਆਰੰਭਕ ਉਹ ਮੈਂ ਕਿ ਕੰਪਿਊਟਰ ਕੰਪਿਊਟ ਕਰਦਾ ਸੀ, ਮੁੱਢਲੇ ਤੌਰ ਤੇ ਉਹ ਹੀ ਜੋੜ ਘਟਾਓ ਹੀ ਮੇਨ ਸੀਗਾ।
ਹੂੰ ਹੂੰ
ਪਰ ਹੌਲੀ ਹੌਲੀ ਜਦੋਂ ਉਹਦੇ ਨਾਲ ਭਾਸ਼ਾ ਜੁੜ ਗਈ ਤਾਂ ਉਸ ਨੇ ਵੱਡੀ ਪੱਧਰ ਤੇ ਜਿਹੜੀਆਂ ਕਹਿ ਸਕਦੇ ਹਾਂ ਕਿ ਕੈਲਕੂਲੇਸ਼ਨ, ਗਣਨਾਵਾਂ ਕਰਨੀਆਂ ਸ਼ੁਰੂ ਕਰਤੀਆਂ।
ਹੂੰ ਹੂੰ
ਤਾਂ ਉਹਦੇ ਨਾਲ ਹੁਣ ਅਸੀਂ ਆਮ ਬੰਦੇ ਨੂੰ ਸਮਝਾਉਣ ਲਈ ਇਹ ਕਹਿ ਸਕਦੇ ਹਾਂ ਕਿ ਜਦੋਂ ਉਹ ਕੁਝ ਫੇਸਬੁੱਕ ਤੇ ਦੇਖਦਾ, ਉਸ ਤੋਂ ਬਾਅਦ ਉਸੇ ਤਰ੍ਹਾਂ ਦੀਆਂ ਮਸ਼ਹੂਰੀਆਂ ਉਹਦੇ ਕੋਲ ਆਉਣੀਆਂ ਸ਼ੁਰੂ ਹੋ ਜਾਂਦੀਆਂ। ਜਦੋਂ ਬੰਦਾ ਇਹ ਜਿਹੜਾ ਹੈਗਾ ਇਹ ਅਸੀਂ ਚਿਹਰਾ ਜਿਹੜਾ ਉਹਨੂੰ ਜਦੋਂ ਕੰਪਿਊਟਰ ਦੇ ਕੈਮਰੇ ਨੇ ਪਛਾਣਨਾ ਸ਼ੁਰੂ ਕਰਤਾ, ਇਹ ਸਾਰਾ ਕੁਝ ਆਰਟੀਫਿਸ਼ੀਅਲ ਇੰਟੈਲੀਜੈਂਸ ਦੇ ਅਧੀਨ ਹੋਇਆ। ਬਹੁਤ ਗੁੰਝਲਦਾਰ ਚੀਜ਼ ਆ ਕਿ ਇਹਦੇ ਵਿੱਚ ਕੰਪਿਊਟਰ ਵੀ ਆ, ਇਹਦੇ 'ਚ ਇੰਟਰਨੈਟ ਵੀ ਆ, ਇਹਦੇ 'ਚ ਡੀਪ ਲਰਨਿੰਗ ਵੀ ਆ, ਇਹ ਇਹਦੇ ਵਿੱਚ ਐਲਗੋਰਿਦਮ ਵੀ, ਇਹਦੇ ਵਿੱਚ ਬਹੁਤ ਕੁਝ ਆ।
ਐਲਗੋਰਿਦਮਸ ਵੀ ਨੇ।
ਉਹ ਸਾਰਾ ਕੁਝ ਜੋੜ ਮੇਲ ਆ ਜਿਹੜਾ, ਉਹਦੇ ਆਧਾਰ ਤੇ ਜਦੋਂ ਕਿਸੇ ਮਸ਼ੀਨ ਨੂੰ, ਕੰਪਿਊਟਰ ਨੂੰ ਅਸੀਂ ਡਾਟਾ ਫੀਡ ਕਰੀਏ ਤਾਂ ਉਹ ਮਨੁੱਖੀ ਦਿਮਾਗ ਵਾਂਗ ਵਿਵਹਾਰ ਕਰੇ, ਤਾਂ ਮਨੁੱਖੀ ਦਿਮਾਗ ਵਾਂਗ ਉਹ ਨਿਰਣੇ ਲਵੇ, ਤਾਂ ਜਦੋਂ ਨਿਰਣੇ ਲੈਣ ਦੀ ਸਟੇਜ ਤੇ ਪਹੁੰਚ ਜਾਂਦਾ ਉਦੋਂ ਆਰਟੀਫਿਸ਼ੀਅਲ ਇੰਟੈਲੀਜੈਂਸ ਕਹੀ ਜਾ ਸਕਦੀ।
ਇਸ ਤੋਂ ਨਾ ਡੈਡੀ ਮੈਨੂੰ ਨਾ ਇੱਕ ਗੱਲ ਯਾਦ ਆਈ ਹੈ। ਹੁਣ ਦੇਖੋ, ਸਾਰਿਆਂ ਨੂੰ ਜਿਵੇਂ ਪਤਾ ਮੇਰਾ ਨਿਕਨੇਮ ਸੈਪਲ ਹੈ ਤੇ ਮੇਰਾ ਅਸਲੀ ਨਾਮ ਵਿਵੇਕ ਜੋਤ ਹੈ।
ਹੂੰ ਹੂੰ ਹੂੰ
ਤੇ Vivek ਦਾ ਮਤਲਬ ਹੁੰਦਾ ਹੈ ਕਿ ਉਚਿਤ ਤੇ ਅਨਉਚਿਤ ਦਾ ਫਰਕ ਜਾਣਨ ਵਾਲਾ ਦਾ ਫਰਕ ਅਸਲ 'ਚ Vivek ਹੁੰਦਾ ਹੈ।
ਹੂੰ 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 ਹੂੰ
ਤਾਂ ਜਿਹੜਾ ਤਾਂ ਆਪਾਂ ਬਹੁਤ ਸਾਰਾ ਡਾਟਾ ਕਿਸੇ ਨੂੰ ਫੀਡ ਕਰ ਦਿੰਨੇ ਆ, ਉਹ ਹੋ ਗਿਆ ਡਾਟਾ, ਵੀ ਇਹ ਸੱਚ ਹੈ, ਇਹ ਝੂਠ ਹੈ, ਸੱਚ ਹੈ, ਇਹ ਝੂਠ ਹੈ, ਇਹਨੂੰ ਜੋੜੋ, ਇਹਨੂੰ ਘਟਾਓ, ਉਹ ਡਾਟਾ ਹੋ ਗਿਆ।
ਹੂੰ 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 ਹੂੰ
ਉਹ ਡਾਟੇ ਨੂੰ ਜਦੋਂ ਆਪਾਂ ਪ੍ਰੋਸੈਸ ਕਰ ਲੈਂਦੇ ਆ, ਪ੍ਰੋਸੈਸ ਕਰਕੇ ਉਹ ਬਣ ਜਾਂਦੀ ਹੈ ਇਨਫੋਰਮੇਸ਼ਨ।
ਹੂੰ ਹੂੰ
ਅੱਖਰਾਂ ਨੂੰ ਜਿਵੇਂ ਜੋੜ ਜੋੜ ਕੇ ਆਪਣੇ ਸੈਂਟੈਂਸ ਬਣ ਜਾਂਦੇ, ਉਵੇਂ ਬਣ ਜਾਂਦੀ ਹੈ ਇਨਫੋਰਮੇਸ਼ਨ। ਤੇ ਜਦੋਂ ਆਪਣੇ ਕੋਲ ਕੰਪਿਊਟਰ ਦੇ ਵਿੱਚ ਜਾਂ ਕਿਤੇ ਵੀ ਆਮ ਤੌਰ ਤੇ ਵੀ ਬਹੁਤ ਸਾਰੀ ਇਨਫੋਰਮੇਸ਼ਨ ਇਕੱਠੀ ਹੋ ਜਾਂਦੀ ਹੈ, ਤਾਂ ਉਹਨੂੰ ਆਪਾਂ ਕਹਿੰਦੇ ਆ ਨੌਲੇਜ।
ਹੂੰ
ਹੁਣ ਨੌਲੇਜ ਤੱਕ, ਨੌਲੇਜ ਤੋਂ ਆਪਾਂ ਕੰਪਿਊਟਰ ਦੇ ਉੱਤੇ ਹੀ ਜਾਂ ਫਿਰ ਕਹਿ ਲਓ ਆਮ ਦਿਮਾਗ ਨੂੰ ਛੱਡ ਕੇ ਇੱਕ ਮਸ਼ੀਨੀ ਦਿਮਾਗ ਨਾਲ ਆਪਾਂ ਨੌਲੇਜ ਤੱਕ ਪਹੁੰਚ ਚੁੱਕੇ ਹਾਂ।
ਹੂੰ
ਕੀ ਤੁਹਾਨੂੰ ਲੱਗਦਾ ਕਿ ਆਪਾਂ ਇਸ ਸਹਾਰੇ ਵਿਜ਼ਡਮ ਤੱਕ ਵੀ ਪਹੁੰਚ ਪਾਵਾਂਗੇ, Vivek ਤੱਕ ਵੀ ਪਹੁੰਚ ਪਾਵਾਂਗੇ, ਜਿਵੇਂ ਕਿ ਆਪਣੇ ਚੈਨਲ ਦਾ ਨਾਮ ਵੀ ਹੈ Punjabi Vivek?
ਦੇਖੋ, ਗੱਲ ਇਹ ਹੈ ਕਿ ਜਦੋਂ ਵੀ ਕੋਈ
ਇਹ ਗਿਆਨ ਪ੍ਰਬੰਧਨ ਤੇ ਕਿਉਂਕਿ ਤੁਸੀਂ ਪੀ ਐਚ ਡੀ ਵੀ ਕਰਵਾਈ ਹੈ, ਤਾਂ ਮੈਂ ਤੁਹਾਨੂੰ ਇਹ ਕੁਐਸਚਨ ਪੁੱਛਿਆ।
ਜਦੋਂ ਵੀ ਨਾ ਕੋਈ ਨਵੀਂ ਮਸ਼ੀਨ ਆਉਂਦੀ ਆ ਤਾਂ ਉਦੋਂ ਉਹਦਾ ਵਿਰੋਧ ਵੀ ਹੁੰਦਾ। ਤਾਂ ਇਸ ਚੀਜ਼ ਦੀ, ਇਸ ਕਾਢ ਦੀ, ਇਸ ਵਿਧੀ ਦੀ ਵੀ ਵਿਰੋਧ ਵੀ ਹੋ ਰਿਹਾ। ਵਿਰੋਧ ਇਸ ਕਰਕੇ ਹੋ ਰਿਹਾ ਹੈ ਕਿ ਇਹ ਮਸ਼ੀਨਾਂ ਜਿਹੜੀਆਂ ਕਿ ਇਹ ਤਾਂ ਨਹੀਂ ਕਿ ਇੱਕ ਦਿਨ ਇਹ ਮਨੁੱਖ ਤੇ ਕਾਬੂ ਪਾ ਲੈਣ। ਵੱਡੀ ਗੱਲ ਜਿਹੜੀ ਹੈਗੀ ਮਨੁੱਖ ਤੇ ਕਾਬੂ। ਹੁਣ ਮਨੁੱਖ ਤੇ ਕਾਬੂ ਪਾਉਣ ਦੀ ਜਿਹੜੀ ਗੱਲ ਹੈਗੀ, ਉਹ ਅਸਲ ਦੇ ਵਿੱਚ ਮਨੁੱਖ ਮਨੁੱਖ ਤੇ ਕਾਬੂ ਪਾਉਂਦਾ ਹੈ। ਇਸ ਕਰਕੇ ਸਾਨੂੰ ਡਰ ਹੈ ਕਿ ਜਿਵੇਂ ਮਨੁੱਖ ਮਨੁੱਖ ਤੇ ਕਾਬੂ ਪਾਉਂਦਾ ਹੈ, ਆਈਂ ਕਿਤੇ ਮਸ਼ੀਨਾਂ ਜਿਹੜੀਆਂ ਉਹ ਮਨੁੱਖ ਤੇ ਕਾਬੂ ਤਾਂ ਨਹੀਂ ਪਾਉਣਗੀਆਂ। ਇਹ ਇੱਕ ਡਰ ਹੈ। ਇਸ ਡਰ ਚੋਂ ਜਿਹੜੀ ਅਗਲੀ ਗੱਲ ਨਿਕਲੀ ਆ, ਉਹ ਇਹ ਨਿਕਲੀ ਆ ਕਿ ਮਸ਼ੀਨ ਨੂੰ ਤਾਂ ਜੋ ਕੁਝ ਅਸੀਂ ਫੀਡ ਕਰਾਉਣੇ ਆ, ਜਿਹੜਾ ਉਹਨੂੰ ਅਸੀਂ ਡਾਟਾ ਪ੍ਰੋਵਾਈਡ ਕਰਦੇ ਆ ਤੇ ਜੋ ਕੁਝ ਉਹਨੂੰ ਫੀਡ ਕਰਾਉਣੇ ਆ, ਉਸੇ ਢੰਗ ਨਾਲ ਵਰਕ ਕਰੂਗਾ। ਤਾਂ ਇਸ ਲਈ ਇਹ ਕਿ ਜੇ ਇਹ ਮਸ਼ੀਨਾਂ, ਜਿਨ੍ਹਾਂ ਨੂੰ ਅਸੀਂ ਕਹਿੰਦੇ ਮਾੜੇ ਬੰਦੇ, ਮਾੜੇ ਬੰਦੇ ਵਿਲਨ, ਉਹਨਾਂ ਦੇ ਹੱਥ ਆ ਗਈਆਂ, ਤਾਂ ਕੀ ਉਹ ਅਜਿਹਾ ਤਾਂ ਨਹੀਂ ਮਸ਼ੀਨਾਂ ਨੂੰ ਨਿਰਦੇਸ਼ ਦੇ ਦੇਣਗੇ ਕਿ ਐਸ ਕਿਸਮ ਦੇ ਬੰਦਿਆਂ ਨੂੰ ਖਤਮ ਕਰ ਦਿਓ, ਐਸ ਕਿਸਮ ਦੇ ਬੰਦਿਆਂ ਨੂੰ ਤੁਸੀਂ ਹੱਕ ਨਾ ਦਿਓ, ਐਸ ਕਿਸਮ ਦੇ ਬੰਦਿਆਂ ਨੂੰ ਪਿੱਛੇ ਰੱਖੋ।
ਹੁਣ ਜਿਵੇਂ ਕਿ ਤੁਹਾਡੀ ਇਸੇ ਗੱਲ 'ਚ ਮੈਂ ਇੱਕ ਐਡੀਸ਼ਨ ਕਰਨਾ ਚਾਹੁੰਦੀ ਹਾਂ ਕਿ ਫੇਸ਼ੀਅਲ ਰੈਕੋਗਨੀਸ਼ਨ ਸੌਫਟਵੇਅਰ ਜਿਹੜੇ ਆਪਣੇ ਆ ਗਏ ਆ, ਉਹਦਾ ਕੰਮ, ਮਸ਼ੀਨ ਦਾ ਕੰਮ ਸਿਰਫ ਇਹ ਹੈ ਕਿ ਉਹਨੇ ਇਹ ਦੇਖਣਾ ਹੈ ਕਿ ਇਹ ਬੰਦਾ ਕੌਣ ਹੈ।
ਹੂੰ ਹੂੰ
ਉਹ ਬੰਦਾ ਕੌਣ ਹੈ ਦੇ ਨਾਲ ਉਹਦੀ ਨਸਲ, ਉਹਦੇ ਫੇਸ਼ੀਅਲ ਫੀਚਰਸ ਕਰਕੇ ਉਹਦਾ ਪਹਿਰਾਵਾ, ਉਹਦਾ ਕਲਚਰ, ਉਹਦੀ ਜੈਨੇਟਿਕਸ, ਉਹਦੀ ਐਥਨੀਸਿਟੀ ਜੁੜ ਜਾਂਦੀ ਹੈ।
ਹੂੰ
ਤੇ ਫਿਰ ਮਸ਼ੀਨ ਨੂੰ ਨਹੀਂ ਪਤਾ, ਕਿਉਂਕਿ ਮਸ਼ੀਨ ਨਿਊਟਰਲ ਹੈ, ਮਸ਼ੀਨ ਨੂੰ ਨਹੀਂ ਪਤਾ ਕਿ ਉਹ ਚੀਜ਼ ਉਹਨੇ ਵਰਤਣੀ ਕਿਵੇਂ ਹੈ, ਪਰ ਉਹਨੇ ਜਿਹੜੀ ਉਹ ਇਨਫੋਰਮੇਸ਼ਨ ਬਣਾ ਕੇ ਦੇਣੀ ਹੈ ਉਸ ਫੇਸ਼ੀਅਲ ਰੈਕੋਗਨੀਸ਼ਨ ਸੌਫਟਵੇਅਰ ਚੋਂ, ਉਹ ਕਿਸ ਕੰਮ ਵਾਸਤੇ ਯੂਜ਼ ਕੀਤੀ ਜਾਣੀ ਹੈ ਸਰਕਾਰਾਂ ਵੱਲੋਂ, ਕਿਸ ਕੰਮ ਵਾਸਤੇ ਯੂਜ਼ ਕੀਤੀ ਜਾਣੀ ਹੈ ਕਾਰਪੋਰੇਟਾਂ ਵੱਲੋਂ, ਜਾਂ ਫਿਰ ਕਿਸ ਢੰਗ ਨਾਲ ਜਿਵੇਂ ਤੁਸੀਂ ਕਿਹਾ ਕਿ ਕੋਈ ਸੁਪਰ ਵਿਲਨ ਨੇ ਜਿਹੜੇ ਇਹ ਚੀਜ਼ਾਂ ਨੂੰ ਯੂਜ਼ ਕਰ ਸਕਦੇ।
ਇਹ ਦੇਖੋ, ਹੁਣ ਇੱਕ ਆਮ ਗੱਲ ਸੁਣਾਈ ਜਾਂਦੀ ਹੈ ਕਿ ਜਦੋਂ ਦੇਸ਼ ਗੁਲਾਮ ਸੀਗਾ ਤੇ ਉਦੋਂ ਜਿਹੜਾ ਇੰਗਲੈਂਡ ਦੇ ਵਿੱਚ ਕੁਝ ਕਲੱਬਾਂ ਦੇ ਅੱਗੇ ਲਿਖਿਆ ਹੁੰਦਾ ਸੀਗਾ ਕਿ Indian and dogs are not allowed.
ਵੈਸੇ ਪਿੱਛੇ ਜੇ ਤੁਸੀਂ ਸੋਸ਼ਲ ਮੀਡੀਆ ਤੇ ਉਹ ਵੀਡੀਓ ਵੀ ਘੁੰਮਦੀ ਹੋਊਗੀ ਕਿ ਡਾਊਨਿੰਗ ਸਟਰੀਟ ਦੇ ਵਿੱਚ, ਦਸ ਡਾਊਨਿੰਗ ਸਟਰੀਟ 'ਚ ਜਦੋਂ ਰਿਸ਼ੀ ਸੂਨਕ ਗਿਆ ਤਾਂ ਉਹ ਨਾਲ ਆਪਦਾ ਕੁੱਤਾ ਵੀ ਲੈ ਕੇ ਗਿਆ, ਸ਼ਾਇਦ ਉਸੇ ਤੇ ਕਮੈਂਟ ਕਰਨ ਨੂੰ ਲੈ ਕੇ ਗਿਆ, ਪਰ
ਹਾਂ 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 ਹਾਂ। ਤੇ ਇਹ ਸੀਗਾ ਕਿ ਇੱਥੋਂ ਕੀ ਹੈਗਾ ਕਿ ਉਸ ਸਮੇਂ ਬੰਦੇ ਨੂੰ ਰੋਕਣ ਵਾਲਾ ਕੌਣ ਸੀ? ਨਿਸ਼ਚੇ ਹੀ ਉੱਥੇ ਕੋਈ ਦਰਬਾਨ ਹੁੰਦਾ ਹੋਊਗਾ, ਨਿਸ਼ਚੇ ਹੀ ਉਹਨਾਂ ਨੇ ਕਾਨੂੰਨ ਬਣਾਇਆ ਉੱਥੋਂ ਦੀ ਪਾਰਲੀਮੈਂਟ ਨੇ, ਜੇ ਕਾਨੂੰਨ ਨਹੀਂ ਬਣਾਇਆ ਤਾਂ ਕੋਈ ਸਥਾਨਕ ਜਿਹੜੀ ਮਿਊਨਿਸਪਲ ਕੌਂਸਲ ਨੇ ਬਣਾਇਆ ਹੋ, ਜੇ ਮਿਊਨਿਸਪਲ ਕੌਂਸਲ ਨੇ ਨਹੀਂ ਬਣਾਇਆ ਤਾਂ ਉਹ ਮਾਲਕ ਨੇ ਕਾਨੂੰਨ ਬਣਾਤਾ ਕਿ ਮੇਰੀ ਕਲੱਬ ਦੇ ਵਿੱਚ ਜਾਂ ਮੇਰੀ ਬਾਰ ਦੇ ਵਿੱਚ ਨਾ ਆਉਣ।
ਹੂੰ ਹੂੰ
ਤੇ ਪਰ ਉਹਦੇ ਲਈ ਰੋਕਣ ਲਈ ਕੋਈ ਜ਼ਬਰਦਸਤੀ ਆਵੇ ਤਾਂ ਕੀ ਤਰੀਕਾ ਸੀਗਾ? ਨਿਸ਼ਚੇ ਹੀ ਕੋਈ ਦਰਬਾਨ ਸੀਗਾ।
ਹੂੰ
ਹੁਣ ਮਤਲਬ ਕਿ ਜਿਹੜੀ ਤੂੰ ਉਦਾਹਰਨ ਲਈ ਕਿ ਫੇਸ ਰੈਕੋਗਨਾਈਜੇਸ਼ਨ ਦੀ, ਤੇ ਜੇ ਫੇਸ ਰੈਕੋਗਨਾਈਜੇਸ਼ਨ ਨਾਲ ਹੀ ਇਹ ਹੋ ਜੇ ਕਿ ਐਸ ਨਸਲ ਦੇ ਲੋਕਾਂ ਨੂੰ ਤਾਂ ਦਰਵਾਜ਼ਾ ਨਹੀਂ ਖੋਲ੍ਹਣਾ,
ਤਾਂ ਸੈਗਰੀਗੇਸ਼ਨ ਦੁਬਾਰਾ ਵਾਪਸ ਆ ਸਕਦੀ ਹੈ ਉਸ ਹਿਸਾਬ ਨਾਲ।
ਸੈਗਰੀਗੇਸ਼ਨ ਦੁਬਾਰਾ ਵਾਪਸ ਆ ਸਕਦੀ ਹੈ।
ਹੂੰ
ਸੋ ਵੱਡੀ ਗੱਲ ਤੇ ਇਹ ਹੈ ਕਿ ਮੈਂ ਇਹ ਸਮਝਦਾ ਹਾਂ ਕਿ ਕੋਈ ਵੀ ਜਿਹੜੀ ਖੋਜ ਜਾਂ ਕਾਢ ਆ, ਉਹਨੂੰ ਰੋਕਿਆ ਤਾਂ ਨਹੀਂ ਜਾ ਸਕਦਾ। ਸਾਡਾ ਜਿਹੜਾ ਫਿਕਰ ਆ ਉਹ ਇਸ ਗੱਲ 'ਚ ਆ ਕਿ ਉਹਦੀ ਦੁਰਵਰਤੋਂ ਨਾ ਹੋਵੇ। ਪਹਿਲਾਂ ਵੀ ਜਿਹੜੀਆਂ ਚੀਜ਼ਾਂ ਆਈਆਂ ਉਹਨਾਂ ਦੀ ਕਿਹੜਾ ਦੁਰਵਰਤੋਂ ਨਹੀਂ ਹੁੰਦੀ। ਮੰਨ ਲਓ ਜਿਹੜੇ ਆਹ ਹਥਿਆਰ ਨੇ, ਹਥਿਆਰਾਂ 'ਚੋਂ ਮੰਨ ਲਓ ਅਸੀਂ ਰਾਈਫਲ ਦੀ ਕਾਢ ਕੱਢ ਲੈਂਦੇ ਹਾਂ। ਰਾਈਫਲ ਆ ਜਿਹੜੀ ਉਹ ਜਾਨਵਰਾਂ 'ਤੇ ਕਾਬੂ ਪਾਉਣ ਲਈ ਤਾਂ ਠੀਕ ਸੀ, ਜਦੋਂ ਬੰਦਿਆਂ 'ਤੇ ਕਾਬੂ ਪਾਉਣ ਲਈ ਵਰਤੀ ਜਾਣੀ ਸ਼ੁਰੂ ਹੋ ਗਈ ਤੇ ਰਾਈਫਲ ਦਾ ਤਾਂ ਇਹਦੇ ਵਿੱਚ ਕੋਈ ਦੋਸ਼ ਨਹੀਂ। ਆਰਟੀਫਿਸ਼ੀਅਲ ਇੰਟੈਲੀਜੈਂਸ ਵਾਲੀ ਜਿਹੜੀ ਮਸ਼ੀਨ ਆ ਤੇ ਜਿਹੜੀ ਆਰਟੀਫਿਸ਼ੀਅਲ ਇੰਟੈਲੀਜੈਂਸ ਆ, ਉਹਨੂੰ ਜੇ ਕੋਈ ਦੂਸਰਿਆਂ ਨੂੰ ਕਾਬੂ ਕਰਨ ਲਈ ਵਰਤੂਗਾ, ਮੈਨੂੰ ਇਸ ਗੱਲ ਦਾ ਖਦਸ਼ਾ ਹੈਗਾ ਕਿ ਵਰਤੇ ਜਾਣ ਦੀ ਸੰਭਾਵਨਾ ਤਾਂ ਪਈ ਆ।
ਹੂੰ ਹੂੰ ਡੈਡੀ, ਇਸ ਚੀਜ਼ 'ਚੋਂ ਨਾ ਮੇਰੇ ਦਿਮਾਗ 'ਚ ਇੱਕ ਵਾਰੀ-ਵਾਰੀ ਕੁਐਸਚਨ ਆਉਂਦਾ, ਖਾਸ ਤੌਰ ਤੇ ਜਿੰਨੀਆਂ ਵੀ ਆਪਾਂ ਆਟੋਮੇਸ਼ਨ ਦੀਆਂ ਗੱਲਾਂ ਕਰਦੇ ਹਾਂ, ਜੋ ਕਿ ਆਰਟੀਫਿਸ਼ੀਅਲ ਇੰਟੈਲੀਜੈਂਸ ਨਾ ਵੀ ਹੋਵੇ।
ਹੂੰ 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 ਹੂੰ
ਆਪਾਂ ਕਹਿੰਦੇ ਹਾਂ ਕਿ ਔਰਤਾਂ ਦੀ ਜ਼ਿੰਦਗੀ, ਖਾਸ ਤੌਰ ਤੇ ਸਾਡੇ ਵਰਗੀਆਂ ਔਰਤਾਂ ਦੀ ਜ਼ਿੰਦਗੀ ਬਹੁਤ ਸੌਖੀ ਹੋ ਗਈ, ਕਿਉਂਕਿ ਕਿੱਥੇ ਤਿੰਨ ਘੰਟੇ, ਮਤਲਬ ਪਹਿਲਾਂ ਬੰਦਾ ਆਟਾ ਗੁੰਨਦਾ ਸੀ, ਹੁਣ ਫੂਡ ਪ੍ਰੋਸੈਸਰ 'ਚ ਆਟਾ ਗੁੰਨ ਸਕਦੇ ਹਾਂ। ਕੱਟਣ 'ਚ ਇੰਨਾ ਟਾਈਮ ਲੱਗਦਾ ਸੀ, ਕੱਟੀਆਂ ਜਾਂਦੀਆਂ ਚੀਜ਼ਾਂ, ਤਾਂ ਉਹ ਸਾਨੂੰ ਸੌਖ ਹੋ ਗਈ, ਉਹਦੇ ਨਾਲ ਸਾਨੂੰ ਵੇਲ ਮਿਲੀ, ਉਸ ਵੇਲ ਨਾਲ ਅਸੀਂ ਕੋਈ ਸੁਸਾਇਟੀ ਦਾ ਪ੍ਰੋਡਕਟਿਵ ਕੰਮ ਕਰ ਸਕਦੇ ਹਾਂ।
ਹੂੰ ਹੂੰ
ਐਂ ਹੀ ਆਪਾਂ ਕਹਿੰਦੇ ਹਾਂ ਕਿ ਪਹਿਲਾਂ ਲੋਕ ਰੰਗਦੇ ਸੀ, ਹੁਣ ਆਟੋਮੇਸ਼ਨ ਕੱਪੜੇ ਬਣਨ ਲੱਗ ਪਏ।
ਹੂੰ
ਹਰੇਕ ਚੀਜ਼ 'ਚ ਆਟੋਮੇਸ਼ਨ ਹੋਣ ਨਾਲ ਇੱਕ ਕੁਐਸਚਨ ਆਉਂਦਾ ਕਿ ਫਿਰ ਪੁਰਾਣੇ ਲੋਕੀ ਕੀ ਕਰਨ? ਕੀ ਆਰਟੀਫਿਸ਼ੀਅਲ ਅੱਗੇ ਆਪਾਂ ਨੂੰ ਹਮੇਸ਼ਾ ਪਤਾ ਹੈ ਕਿ ਆਪਾਂ ਲੋਕਾਂ ਨੂੰ ਸੌਖਿਆ ਕਰਨ ਵਾਸਤੇ ਇਹ ਚੀਜ਼ਾਂ ਕੱਢਦੇ ਹਾਂ, ਤਾਂ ਇਹਦਾ ਮਤਲਬ ਆਪਾਂ ਮਸ਼ੀਨੀਕਰਨ ਦੇ ਵਿਰੁੱਧ ਨਹੀਂ ਆ, ਆਪਾਂ ਇਸ ਗੱਲ ਦੇ ਵਿਰੁੱਧ ਆ ਕਿ ਹੋਰ ਕੰਮ ਆਉਂਦੇ ਨੇ ਜਿਸ ਦੇ ਨਾਲ ਸੁਸਾਇਟੀ ਅੱਗੇ ਜਾਂਦੀ ਹੈ।
ਨਹੀਂ ਨਹੀਂ ਉਹ ਨਹੀਂ ਨਹੀਂ ਉਹ ਹੂੰ
ਮਸ਼ੀਨ ਇਹਦੇ 'ਚ ਆਰਟੀਫਿਸ਼ੀਅਲ ਇੰਟੈਲੀਜੈਂਸ ਤੁਸੀਂ ਕਿਵੇਂ ਦੇਖਦੇ ਹੋ ਕਿ ਕਿਵੇਂ ਲੋਕਾਂ ਨੂੰ ਹੋਰ ਕੰਮ ਮਿਲੂਗਾ?
ਨਹੀਂ, ਮੈਂ ਜਿਵੇਂ ਸੋਚਦਾ ਹੈਗਾ ਕਿ ਜਿਹੜੀ ਆਰਟੀਫਿਸ਼ੀਅਲ ਇੰਟੈਲੀਜੈਂਸ ਆ ਨੇਚਰਲੀ ਕਿ ਜਿਹੜੀਆਂ ਹੁਣ ਜਿਨ੍ਹਾਂ ਨੂੰ ਵਾਈਟ ਕਾਲਰ ਜੌਬ ਕਹਿੰਦੇ ਸੀ, ਜਿਹੜੀਆਂ ਬੁੱਧੀ ਨਾਲ ਸੰਬੰਧਿਤ ਸੀਗੀਆਂ, ਉਹਨਾਂ ਨੂੰ ਇਹ ਕੁਝ ਹੱਦ ਤੱਕ ਤਾਂ ਇਹ ਘਟਾਵੇ ਗਈ।
ਹੂੰ ਹੂੰ
ਇਹ ਅਸੀਂ ਦੇਖ ਹੀ ਲਿਆ ਕਿ ਬੈਂਕਾਂ ਦੇ ਵਿੱਚ ਹਰ ਸਾਲ ਭਰਤੀ ਨਿਕਲਦੀ ਸੀਗੀ, ਕਿਉਂਕਿ ਬੈਂਕਾਂ ਦੇ ਵਿੱਚ ਗਣਨਾਵਾਂ ਦਾ ਕੰਮ ਮਨੁੱਖ ਹੀ ਕਰ ਸਕਦੇ ਸੀਗੇ, ਤਾਂ ਉਹ ਨਿਕਲਦੀ ਸੀਗੀ। ਜਦੋਂ ਦੀਆਂ ਏ ਟੀ ਐਮ ਮਸ਼ੀਨਾਂ ਲੱਗੀਆਂ, ਜਦੋਂ ਦੀ ਇੰਟਰਨੈਟ ਬੈਂਕਿੰਗ ਸ਼ੁਰੂ ਹੋਈ ਹੈ, ਤਾਂ ਨਿਸ਼ਚੇ ਹੀ ਉਹ ਜੌਬਸ ਘਟੀਆਂ। ਤਾਂ ਜੌਬ ਤਾਂ ਘਟਣਗੀਆਂ, ਪਰ ਜਿਹੜੀਆਂ ਜੌਬ ਘਟਣਗੀਆਂ ਉਹਦੀ ਪੂਰਤੀ ਕਿਵੇਂ ਕੀਤੀ ਜਾਵੇ? ਤਾਂ ਪੂਰਤੀ ਦੇ ਦੋ ਢੰਗ ਨੇ। ਇੱਕ ਢੰਗ ਤਾਂ ਪੂਰਤੀ ਦਾ ਇਹ ਆ ਕਿ ਮਨੁੱਖ ਆ ਜਿਹੜਾ ਉਹਦੇ ਬੋਰਿੰਗ ਜਿਹੜੇ ਰਿਪੀਟਡ ਕੰਮ ਹੈਗੇ ਆ, ਅਕਾਊ ਕੰਮ ਨੇ ਜਿਹੜੇ, ਉਹਨਾਂ ਤੋਂ ਉਹਨੂੰ ਛੁਟਕਾਰਾ ਮਿਲ ਜੇ, ਵਧੀਆ ਗੱਲ ਹੈਗੀ ਆ।
ਅਕਾਊ ਕੰਮ ਨੇ। ਹੂੰ
ਪਰ ਛੁਟਕਾਰਾ ਮਿਲ ਜੇ, ਕੰਮ ਘੰਟੇ ਤਾਂ ਉਹਦੇ ਉਲਟਾ ਘਟਣੇ ਚਾਹੀਦੇ ਆ, ਉਹਦੇ ਕੰਮ ਘੰਟੇ ਘਟਣੇ ਚਾਹੀਦੇ ਆ। ਕਿ ਕੰਮ ਘੰਟੇ ਆ ਜਿਹੜੇ ਉਹ ਇਹ ਆ ਕਿ ਹਫ਼ਤਾ ਜਿਹੜਾ ਉਹ ਕਿਸੇ ਵੇਲੇ ਸੱਤ ਦਿਨਾਂ ਦਾ ਹੁੰਦਾ ਸੀ, ਫਿਰ ਛੇ ਦਿਨਾਂ ਦਾ ਹੋਇਆ, ਪੰਜ ਦਿਨਾਂ ਦਾ ਹੋਇਆ, ਹੁਣ ਲੱਗਦਾ ਕਿ ਹਫ਼ਤਾ ਜਿਹੜਾ ਉਹ ਤਿੰਨ ਜਾਂ ਚਾਰ ਦਿਨਾਂ ਦਾ ਹੀ ਵਰਕਿੰਗ ਡੇ ਹੋਣੀ ਚਾਹੀਦੀ। ਤੇ ਜਿਹੜਾ ਕੰਮ ਸਮਾਂ ਹੈਗਾ ਉਹ ਵੀ ਅੱਠ ਘੰਟੇ, ਨੌ ਘੰਟੇ, ਦਸ ਘੰਟੇ ਦੀ ਬਜਾਏ ਉਹ ਵੀ ਛੇ ਕੁ ਘੰਟੇ, ਪੰਜ ਕੁ ਘੰਟੇ, ਚਾਰ ਘੰਟਿਆਂ ਤੇ ਲਿਆਉਣਾ ਚਾਹੀਦਾ। ਇਹਦੇ ਨਾਲ ਇਹ ਕਿ ਸਾਰੇ ਬੰਦਿਆਂ ਨੂੰ ਰੁਜ਼ਗਾਰ ਮਿਲ ਜਾਵੇਗਾ ਜੇ ਅਸੀਂ ਹਫ਼ਤੇ ਦੇ ਦਿਨ ਵੀ ਅੱਧੇ ਕਰ ਦਈਏ ਤੇ ਨਾਲ ਦੀ ਨਾਲ ਹੀ ਜਿਹੜੀਆਂ ਕੰਮ ਦੇ ਘੰਟੇ ਵੀ ਘਟਾ ਦਈਏ। ਇੱਥੇ ਸਥਿਤੀ ਹੋ ਉਲਟੀ ਰਹੀ ਹੈ। ਉਲਟੀ ਸਥਿਤੀ ਇਹ ਹੋ ਰਹੀ ਹੈ ਕਿ ਕੁਝ ਬੰਦਿਆਂ ਨੂੰ ਕੰਮ ਮਿਲ ਰਿਹਾ, ਜਿਨ੍ਹਾਂ ਨੂੰ ਮਿਲ ਰਿਹਾ ਉਹਨਾਂ ਦੇ ਤਾਂ ਕੰਮ ਘੰਟੇ ਉਲਟਾ ਵਧਾਏ ਜਾ ਰਹੇ ਆ, ਬਾਰਾਂ ਬਾਰਾਂ ਘੰਟੇ ਕੰਮ ਕਰਨਾ ਪੈ ਰਿਹਾ।
ਕਿ ਉਹਨਾਂ ਨੂੰ ਬਾਰਾਂ ਬਾਰਾਂ ਘੰਟੇ ਤੱਕ ਕੰਮ ਕਰਨਾ ਪੈ ਰਿਹਾ।
ਉਹਨਾਂ ਨੂੰ ਟਾਰਗੇਟ ਕਾਰਪੋਰੇਟ ਇਸ ਢੰਗ ਨਾਲ ਦੇ ਰਿਹਾ ਕਿ ਉਹ ਤਾਂ ਵਿਚਾਰੇ ਇਸੇ ਕੰਮ ਦੇ ਵਿੱਚ ਹੀ ਗਲਤਾਨ ਰਹਿੰਦੇ ਆ ਕਿ ਸਾਡੇ ਕਿਵੇਂ ਨਾ ਕਿਵੇਂ ਸਾਨੂੰ ਮਾੜਾ ਜਿਹਾ ਟਾਈਮ ਮਿਲ ਜੇ। ਦੂਜੇ ਪਾਸੇ ਇਹ ਹੈ ਕਿ ਕੁਝ ਲੋਕਾਂ ਨੂੰ ਕੰਮ ਹੀ ਨਹੀਂ ਦਿੱਤਾ ਜਾ ਰਿਹਾ। ਇੱਕ ਤਾਂ ਇਹ ਕਿ ਜਿਹੜੀ ਇਹ ਡਿਵੀਜ਼ਨ ਹੈਗੀ ਆ ਲੇਬਰ ਦੀ, ਇਹ ਇਕੁਅਲ ਹੋਣੀ ਚਾਹੀਦੀ ਆ, ਇੱਕ ਇੱਕ ਗੱਲ। ਦੂਜੀ ਗੱਲ ਇਹ ਕਿ ਫਿਰ ਬੰਦੇ ਕਰਨ ਕੀ? ਤਾਂ ਕਰਨ ਇਹ ਕਿ ਬੰਦੇ ਜਿਹੜੀ ਆਪਦੀ ਐਨਰਜੀ ਆ ਉਹ ਸਿਰਜਣਾਤਮਕ ਕੰਮਾਂ ਵਿੱਚ ਲਾਉਣ, ਉਹ ਕ੍ਰੀਏਟਿਵ ਕੰਮਾਂ ਵਿੱਚ ਲਾਉਣ।
ਅ, ਸਿਰਜਣਾਤਮਕ ਗੱਲ ਤੋਂ ਡੈਡੀ ਮੈਨੂੰ ਯਾਦ ਆਇਆ ਕਿ ਪਿੱਛੇ ਪਿੱਛੇ ਜੇ ਤਾਂ ਹੁਣ ਤਾਂ ਕਾਫੀ ਟਾਈਮ ਹੋ ਗਿਆ, ਹਾਈਕੂ ਬੋਟ ਟੰਬਲਰ ਤੇ ਚੱਲਦਾ ਸੀ।
ਹੂੰ ਹੂੰ
ਕਿਤੇ ਵੀ ਉਹ ਪੰਜ ਸੱਤ ਪੰਜ ਸਿਲੇਬਲ ਦੇਖਦਾ ਸੀ, ਉਹਦਾ ਹਾਈਕੂ ਬਣਾ ਦਿੰਦਾ ਸੀ।
ਹੂੰ
ਤਾਂ ਹੁਣ ਵਾਲੀ ਜਿਹੜੀ ਆਰਟੀਫਿਸ਼ੀਅਲ ਇੰਟੈਲੀਜੈਂਸ ਹੈ, ਉਹ ਤਾਂ ਸਕਰੀਨ ਪਲੇ ਵੀ ਲਿਖ ਰਹੀ ਹੈ, ਉਹ ਆ ਵੀ ਕਰ ਰਹੀ ਹੈ, ਗੀਤ ਵੀ ਲਿਖਦੀ ਹੈ। ਭਾਵੇਂ ਉਹ ਗੀਤ ਚੰਗੇ ਨਹੀਂ ਹੁੰਦੇ, ਉਹ ਹੋਰ ਗੱਲ ਹੈ, ਆਉਣ ਵਾਲੇ ਸਮੇਂ 'ਚ ਉਹਨਾਂ ਚੀਜ਼ਾਂ ਸੁਧਾਰ ਹੋ ਜਾਊਗਾ। ਪਰ ਤੁਹਾਨੂੰ ਇਹ ਨਹੀਂ ਲੱਗਦਾ ਕਿ ਸਿਰਜਣਾਤਮਕ ਚੀਜ਼ਾਂ ਤਾਂ ਬੰਦਿਆਂ ਨੂੰ ਕਰਨੀਆਂ ਚਾਹੀਦੀਆਂ ਤੇ ਬੋਰਿੰਗ ਕੰਮ ਕੰਪਿਊਟਰ ਨੂੰ ਕਰਨੇ ਚਾਹੀਦੇ ਆ, ਜਦ ਕਿ ਆਪਾਂ ਇਸ ਹਿਸਾਬ ਨਾਲ ਉਸ ਆਰਟੀਫਿਸ਼ੀਅਲ ਇੰਟੈਲੀਜੈਂਸ ਨੂੰ ਫੀਡ ਕਰ ਰਹੇ ਹਾਂ ਕਿ ਸਿਰਜਣਾਤਮਕ ਕੰਮ ਉਹ ਬੰਦਿਆਂ ਤੋਂ ਖੋਹੀ ਖੋਹ ਰਹੀ ਹੈ? ਤੁਹਾਨੂੰ ਲੱਗਦਾ ਕਿ ਉਹ ਇਮੋਸ਼ਨਸ ਪੂਰੇ ਕਰ ਸਕਦੀ ਹੈ?
ਦੇਖੋ, ਜਿੱਥੇ ਤੱਕ ਮੈਨੂੰ ਇਹ ਲੱਗਦਾ ਹੈ ਕਿ ਜਿਹੜਾ ਇੱਕ ਹੈਗਾ ਸਿਰਜਣਾਤਮਕ ਕੰਮ, ਜਿਹਨੂੰ ਅਸੀਂ ਕਹਿੰਦੇ ਆ ਕਿ ਰੈਪਲੀਕੇਸ਼ਨ ਕਰਨੀ, ਕਿ ਪਹਿਲਾਂ ਮੌਜੂਦ ਨੂੰ ਹੀ ਤੁਸੀਂ ਰੀਪਰੋਡਿਊਸ ਕਰਨਾ, ਦੁਬਾਰਾ ਉਹਦਾ ਪੁਨਰ ਉਤਪਾਦਨ ਕਰਨਾ, ਜਾਂ ਕੀ ਹੈ ਕਿ ਪੁਨਰ ਉਤਪਾਦਨ ਦੀ ਬਜਾਏ ਤੁਸੀਂ ਉਹਦੀ ਪ੍ਰੋਡੀ ਤਿਆਰ ਕਰਨੀ ਜਾਂ ਉਹਦਾ ਜਮ੍ਹਾਂ ਜੋੜ ਕਰਨਾ। ਮੈਨੂੰ ਲੱਗਦਾ ਹੈ ਕਿ ਕੰਪਿਊਟਰ ਹਮੇਸ਼ਾ ਹੀ ਜਿਹੜੀਆਂ ਸਿਰਜਣਾਤਮਕ ਕਿਰਤਾਂ ਪੇਸ਼ ਕਰਦਾ, ਉਹ ਅਸਲ 'ਚ ਸਿਰਜਣਾਤਮਕ ਨਹੀਂ ਆ। ਉਹ ਸਿਰਜਣਾਤਮਕ ਕਿਰਤਾਂ ਜਿਹੜੀਆਂ ਉਹਨੂੰ ਪ੍ਰਾਇਰ ਪਹਿਲਾਂ ਫੀਡ ਕਰਾਤੀਆਂ, ਪਹਿਲਾਂ ਫੀਡ ਕਰਾਤੀਆਂ ਉਹ ਉਹ ਉਹ
ਹਾਂ, ਉਹਦੇ ਵਾਸਤੇ ਤੁਹਾਨੂੰ ਲਿਖਣਾ ਵੀ ਇਹ ਪੈਂਦਾ ਕਿ ਉਹਨੂੰ ਚਾਰ ਪੰਜ ਫਿਲਮਾਂ ਦੇ ਰੈਫਰੈਂਸ ਦਿੱਤੇ ਜਾਣ, ਫੇਰ ਲਿਖਿਆ ਜਾਏ ਕਿ ਇਹੋ ਜਿਹੀ ਫਿਲਮ ਲਿਖ ਕੇ ਦੇ।
ਹਾਂ ਹਾਂ ਉਹ ਫਿਲਮ ਉਹੋ ਜਿਹੀ ਲਿਖ ਦਿੰਦਾ, ਪਰ ਇੱਕ ਤਾਂ ਇਹ ਕਿ ਉਹਨਾਂ ਫਿਲਮਾਂ ਦੇ ਉਹ ਦਾਇਰੇ ਚੋਂ ਬਾਹਰ ਨਹੀਂ ਜਾਂਦਾ। ਤਾਂ ਸਿਰਜਣਾਤਮਕ ਕੰਮ ਲਈ ਹਜੇ ਵੀ ਸਾਨੂੰ ਲੱਗਦਾ ਹੈ ਕਿ ਮਾਨਵੀ ਬੁੱਧੀ ਦੀ ਜ਼ਰੂਰਤ ਪਵੇਗੀ ਕਿ ਜਿਹੜੀਆਂ ਨਵੀਆਂ ਸੰਭਾਵਨਾਵਾਂ ਸੋਚ ਸਕੇ। ਇੱਕ ਗੱਲ। ਦੂਜਾ, ਜਿਹੜਾ ਸਿਰਜਣਾਤਮਕ ਕੰਮ ਆ ਉਹਨੂੰ ਹਾਲ ਦੀ ਘੜੀ ਕਿਤੇ ਮਨੋਰੰਜਨ ਨਾਲ ਹੀ ਨਾ ਜੋੜ ਲਿਆ ਜਾਵੇ ਕਿ ਉਹਦੇ ਤੋਂ ਭਾਵ ਹਾਂ ਹਾਂ
ਨਹੀਂ, ਹਾਂ ਹਾਂ ਹਾਂ, ਉਹ ਮੈਂ ਮੈਂ ਐਕਚੁਅਲੀ ਉੱਥੇ ਹੀ ਆਉਣਾ ਚਾਹੁੰਦੀ ਸੀ ਕਿ ਕੀ ਆਪਾਂ ਜਿਹਨੂੰ ਕਹਿੰਦੇ ਆ ਕਿ ਪੈ ਸਿਰਜਣਾ ਸਿਰਫ ਪੈਸਾ ਕਮਾਉਣ ਲਈ ਨਹੀਂ ਹੁੰਦੀ।
ਨਹੀਂ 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 ਸਿਰਜ ਸਿਰਜਣਾ ਨੂੰ ਅਸਲ ਦੇ ਵਿੱਚ ਹਾਲ ਦੀ ਘੜੀ ਕੀ ਹੈ ਕਿ ਸਿਰਜਣਾ ਤੋਂ ਭਾਵ ਅਸੀਂ ਸਿਰਫ ਇੱਕ ਗੱਲ ਨੂੰ ਹੀ ਲੈ ਰਹੇ ਹਾਂ ਕਿ ਸਿਰਜਣਾ ਤੋਂ ਭਾਵ ਇਹ ਕਿ ਫਿਲਮਾਂ ਬਣਾ ਲਈਆਂ, ਗਾਣੇ ਲਿਖ ਲਏ ਜਾਂ ਪੇਂਟਿੰਗ ਕਰ ਲਈ।
ਹਾਂ। ਹੂੰ ਹੂੰ
ਸਿਰਜਣਾ ਜਾਂ ਕ੍ਰੀਏਟਿਵ ਪ੍ਰੋਸੈਸ ਜਿਹੜਾ ਹੈਗਾ ਉਹ ਭਵਿੱਖ ਦਾ ਵੀ ਹੈ। ਮਸਲਨ ਸਾਡੇ ਮੂਹਰੇ ਬਹੁਤ ਵੱਡੀ ਸਮੱਸਿਆ ਹੈ ਕਿ ਐਨਵਾਇਰਮੈਂਟ ਦੀ ਸਮੱਸਿਆ ਹੈਗੀ। ਐਨਵਾਇਰਮੈਂਟ ਕਿ ਕਿਵੇਂ ਅਸੀਂ ਐਨਵਾਇਰਮੈਂਟ ਨੂੰ ਬੈਲੈਂਸ ਕਰ ਸਕਦੇ ਹਾਂ, ਇਹਦੇ ਲਈ ਸਾਨੂੰ ਕੀ ਕਰਨਾ ਚਾਹੀਦਾ। ਡਾਟਾ ਤਾਂ ਸਾਨੂੰ ਕੰਪਿਊਟਰ ਦੇ ਦੂਗਾ, ਡਾਟਾ ਇਹਦੇ ਹੱਲ ਵੀ ਸੁਝਾ ਦੂਗਾ, ਪਰ ਉਹੀ ਹੱਲ ਸੁਝਾਊਗਾ ਜਿਹੜੇ ਹੱਲ ਹੁਣ ਤੱਕ ਕੰਪਿਊਟਰ ਨੂੰ ਫੀਡ ਕਰਾਏ ਹੋਣਗੇ ਕਿ ਭਾਈ ਇਸ ਹੱਲ ਦੇ ਵਿੱਚ ਇਹ ਹੈ, ਠੀਕ ਆ, ਉਹ ਤੇਜ਼ੀ ਨਾਲ ਕਰ ਦੂਗਾ, ਸਹੀ ਸਟੀਕ ਨਿਰਣੇ ਦੇ ਦੂਗਾ, ਪਰ ਉਦੋਂ ਬਿਯੋਂਡ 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 ਉਦੋਂ ਸੋਚਣਾ ਤੇ ਇੰਪਲੀਮੈਂਟੇਸ਼ਨ ਕਰਨੀ।
ਇੰਪਲੀਮੈਂਟੇਸ਼ਨ ਨਹੀਂ ਕਰ ਸਕਦਾ,
ਇੱਕ ਤਾਂ ਮੈਨੂੰ ਲੱਗਦਾ ਕਿ ਸਿਰਜਣਾਤਮਕ ਕੰਮ ਆ ਜਿਹੜਾ ਉਹ ਇਸ ਕਿਸਮ ਦਾ ਯੂਨੀਕ ਥਿੰਕਿੰਗ ਜਿਹੜੀ ਹੈਗੀ ਆ ਉਹ ਹਾਲੇ ਵੀ ਮਾਨਵੀ ਦਿਮਾਗ ਦੇ ਹੀ ਹਿੱਸੇ ਆਉਂਦੀ ਆ ਕਿ ਉਹ ਨਵੇਂ ਪਸਾਰ ਸੋਚੇ।
ਯੂਨੀਕ ਥਿੰਕਿੰਗ ਨਹੀਂ ਕਰ ਸਕਦਾ ਜਿਹਨੂੰ ਆਪਾਂ ਕਹਿੰਦੇ ਹਾਂ।
ਇਹ ਤਾਂ ਇੱਕ ਇੱਕ ਗੱਲ ਸੋਚ ਲਈ। ਦੂਜੀ ਇਹ ਹੈ ਕਿ ਵੀ ਮੰਨ ਲਓ ਇੱਕ ਸਾਨੂੰ ਇੱਕ ਪੱਕੀ ਸਾਡੇ ਮੂਹਰੇ ਥ੍ਰੈਟ ਹੈਗੀ ਹੈ, ਹੈ ਬਹੁਤ ਦੂਰ ਦੀ ਥ੍ਰੈਟ, ਪਰ ਉਹ ਥ੍ਰੈਟ ਹੈਗੀ ਆ ਕਿ ਇੱਕ ਦਿਨ ਮੈਂ ਕਿ ਜਿਹੜਾ ਸੂਰਜ ਆ ਉਹ ਖਤਮ ਹੋ ਜਾਣਾ। ਤਾਂ
ਉਹ ਉਦੋਂ ਪਹਿਲਾਂ ਡੈਡੀ ਉਹੀ ਗੱਲ ਹੈ, ਜੇ ਧਰਤੀ ਤੇ ਲਾਈਫ ਰਹੂਗੀ ਤੇ ਲਾਈਫ ਤੋਂ ਆਪਾਂ ਕਿਉਂਕਿ ਇਨਸਾਨ ਆ ਤਾਂ ਆਪਾਂ ਨੂੰ ਉਹੀ ਹੈ ਕਿ ਆਪ ਮਰੇ ਜੱਗ ਪਰਲੋ, ਇਨਸਾਨ ਬਚਣਗੇ ਕਿ ਨਹੀਂ?
ਹਾਂ ਨਹੀਂ ਨਹੀਂ ਫਿਰ ਉਹਦੇ ਲਈ ਉਹਦੇ ਲਈ ਜਿਹੜਾ ਸਿਰਜਣਾਤਮਕ ਕੰਮ ਹੈ ਕਿ ਕੀ ਅਸੀਂ ਕਿਸੇ ਹੋਰ ਗੈਲੈਕਸੀ ਤੇ ਜਾ ਸਕਦੇ ਹਾਂ, ਕੀ ਹਜੇ ਅਸੀਂ ਇਹ ਜਾਣ ਲਿਆ। ਇਹ ਜੀਆਂ ਸਾਇੰਸ ਨੂੰ ਅਸੀਂ ਐਂ ਸਮਝਦੇ ਕਿ ਜਿਵੇਂ ਇਕੱਲੇ ਪ੍ਰਯੋਗ ਹੀ ਹੁੰਦੇ ਆ। ਸਿਰਜਣਾਤਮਕ ਜਿਹੜੀ ਕ੍ਰੀਏਟੀਵਿਟੀ ਆ ਉਹਦੇ ਵਿੱਚ ਸਾਇੰਸ ਵੀ ਆਉਂਦੀ ਹੈ, ਉਹਦੇ 'ਚ ਸਾਡਾ ਜਿਹੜਾ ਸਮਾਜਿਕ ਆਲਾ ਦੁਆਲਾ ਵੀ ਆਉਂਦਾ। ਮੈਨੂੰ ਲੱਗਦਾ ਕਿ ਮਨੁੱਖ ਦੇ ਕਰਨ ਵਾਲੇ ਹੋਰ ਬਹੁਤ ਕੰਮ ਨੇ। ਇਹ ਜਿਹੜੇ ਬੋਰਿੰਗ ਕੰਮ ਨੇ ਇਹ ਛੇਤੀ ਤੋਂ ਛੇਤੀ, ਜਿੰਨੀ ਛੇਤੀ ਇਹਨਾਂ ਤੋਂ ਖਹਿੜਾ ਛੁੱਟ ਜੇ, ਜਿਵੇਂ ਸਰੀਰਕ ਕੰਮਾਂ ਤੋਂ ਛੁੱਟ ਗਿਆ, ਐਵੇਂ ਜਿਹੜੇ ਮਾਨਸਿਕ ਕੰਮ ਅਕਾਊ ਨੇ, ਬੋਰ ਨੇ, ਦੁਹਰਾਓ ਵਾਲੇ ਨੇ, ਉਹ ਛੱਡ ਦੇਣੇ ਚਾਹੀਦੇ ਆ। ਜਾਂ ਇਹ
ਜਿਵੇਂ ਕਿ ਈਮੇਲਾਂ, ਮੈਨੂੰ ਇਹ ਵੈਸੇ ਮੈਨੂੰ ਇਹ ਕਹਿਣਾ ਨਹੀਂ ਚਾਹੀਦਾ ਮੇਰੇ ਖਿਆਲ 'ਚ, ਪਰ ਜਿਵੇਂ ਕਿ ਚੈਟ ਜੀ ਪੀ ਟੀ ਇੱਕ ਓਪਨ A I source ਹੈ, ਉਹਦੇ ਨਾਲ ਤੁਸੀਂ ਗੱਲ ਕਰਨ ਵਾਂਗੂ ਉੱਥੇ ਕੋਈ ਵੀ ਚੀਜ਼ ਲਿਖ ਸਕਦੇ ਹੋ, ਤੁਹਾਨੂੰ ਜਵਾਬ ਦਿੰਦਾ। ਤਾਂ ਮੇਰਾ ਬਹੁਤ ਕੰਮ, ਮੈਨੂੰ ਇਹ ਬਹੁਤ ਔਖਾ ਕੰਮ ਲੱਗਦਾ ਕਿ ਕਿਸੇ ਨੂੰ ਈਮੇਲ ਲਿਖਣੀ।
ਹੂੰ
ਹਾਲਾਂਕਿ ਈਮੇਲ ਲਿਖਣੀ ਕੋਈ ਐਡਾ ਔਖਾ ਕੰਮ ਨਹੀਂ ਹੈ, ਆਪਾਂ ਨੂੰ ਬਚਪਨ ਤੋਂ ਸਿਖਾਇਆ ਜਾਂਦਾ ਹੈ ਕਿ ਸ਼੍ਰੀਮਾਨ ਜੀ ਆ ਕਰਕੇ ਲਿਖਣਾ, ਪਰ ਉਹ ਸੋਚਣ ਦਾ ਟਾਈਮ ਜਿਹੜੇ ਮੈਨੂੰ ਪੰਦਰਾਂ ਮਿੰਟ ਲੱਗਦੇ ਆ ਈਮੇਲ ਬਣਾਉਣ ਨੂੰ, ਉਹ ਮੈਂ ਸਿਰਫ ਇਹ ਲਿਖਣਾ ਹੈ ਕਿ ਇਸ ਬੰਦੇ ਨੂੰ ਈਮੇਲ ਪਾਈ ਜਾਵੇ, ਤਾਂ ਉਹ ਮੈਨੂੰ ਪੂਰਾ ਫਾਰਮੈਟ ਬਣਾ ਕੇ ਦੇ ਦਿੰਦਾ।
ਹੂੰ
ਉਸ ਤੋਂ ਜਿਹੜੀਆਂ ਲਾਈਨਾਂ ਮੈਨੂੰ ਪਸੰਦ ਆ, ਮੈਂ ਕਾਪੀ ਕਰਕੇ ਆਪਦੇ 'ਚ ਪਾ ਦਿੰਦੀ ਹਾਂ। ਤਾਂ ਉਹ ਮੇਰਾ ਦਿਮਾਗ ਆਕਿਊਪਾਈਡ ਜਿਹੜਾ ਈਮੇਲ ਪਾਉਣ ਤੋਂ ਅੱਧਾ ਘੰਟਾ ਪਹਿਲਾਂ ਰਹਿੰਦਾ, ਉਹ ਨਹੀਂ ਰਹਿੰਦਾ। ਤਾਂ ਤੁਹਾਡੀ ਗੱਲ ਨਾਲ ਮੈਂ ਬਿਲਕੁਲ ਹੰਡਰਡ ਪਰਸੈਂਟ ਸਹਿਮਤ ਹਾਂ, ਮੈਂ ਜਸਟ ਐਗਜ਼ਾਮਪਲੀਫਾਈ ਕੀਤਾ ਉਹਨੂੰ।
ਹਾਂ, ਉਹਦੇ 'ਚ ਮੈਨੂੰ ਇਹ ਵੀ ਗੱਲ ਲੱਗਦੀ ਹੈਗੀ ਹੈ ਕਿ ਇਹ ਵੀ ਸਾਨੂੰ ਜਿਵੇਂ ਕਹਿੰਦੇ ਹੈਗੇ ਕਿ ਵੀ ਸਾਡੇ ਜਿਹੜੇ ਸਾਡੇ ਪੁਰਾਣੇ ਬਜ਼ੁਰਗ ਨੇ, ਸਾਨੂੰ ਉਹਨਾਂ ਦਾ ਧੰਨਵਾਦੀ ਹੋਣਾ ਚਾਹੀਦਾ ਹੈ ਕਿ ਉਹਨਾਂ ਨੇ ਸਾਨੂੰ ਇੱਕ ਗਿਆਨ ਦੀ ਪਰੰਪਰਾ ਦਿੱਤੀ। ਅੱਜ ਉਹਨਾਂ ਦੇ ਗਿਆਨ ਦੀ ਸਾਡੇ ਤੱਕ ਜ਼ਰੂਰਤ ਨਹੀਂ, ਪਰ ਭਵਿੱਖ ਦਾ ਗਿਆਨ ਸਿਰਜਣ ਦੇ ਲਈ ਸਾਨੂੰ ਉਹ ਉਹਨਾਂ ਨੇ ਆਧਾਰ ਮੁਹੱਈਆ ਕੀਤਾ। ਮੈਨੂੰ ਲੱਗਦਾ ਕਿ ਜਿਵੇਂ ਹੁਣ ਤੁਸੀਂ ਈਮੇਲ ਵਾਲੀ ਉਦਾਹਰਨ ਹੀ ਦਿੱਤੀ, ਆਖਰ ਤੱਕ ਕਿਸੇ ਨੇ ਪਹਿਲੀਆਂ ਈਮੇਲਾਂ ਲਿਖੀਆਂ ਤੇ ਉਹਨਾਂ ਨੇ ਜਿਨ੍ਹਾਂ ਨੇ ਲਿਖੀਆਂ ਉਹ ਸਾਰਾ ਕੁਝ ਸਾਡਾ ਵਿਰਾਸਤ ਆ, ਉਹਨੂੰ ਵਰਤ ਕੇ ਅਸੀਂ ਅੱਗੇ ਵਧਣਾ।
ਹੂੰ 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 ਹੂੰ
ਪਰ ਇਹ ਵੀ ਨਹੀਂ ਕਿ ਉਸ ਵਿਰਾਸਤ ਨੂੰ ਨਹੀਂ ਅਸੀਂ ਬਹੁਤੀ ਦੇਰ ਖਾ ਸਕਦੇ, ਉਸ ਵਿਰਾਸਤ ਵਿੱਚ ਵੀ ਸਾਨੂੰ ਖੁਦ ਨੂੰ ਵਾਧਾ ਕਰਨਾ ਪਊਗਾ ਤੇ ਉਹ ਜਿਹੜਾ ਵਾਧਾ ਉਹ ਕਰਨ ਵਾਲੇ ਕੰਮ ਸਾਨੂੰ ਕਰਨੇ ਚਾਹੀਦੇ ਆ। ਮੈਨੂੰ ਲੱਗਦਾ ਕਿ A I ਦੇ ਬਾਰੇ ਸਾਨੂੰ ਇਸੇ ਤਰ੍ਹਾਂ ਹੀ ਸੋਚਣਾ ਚਾਹੀਦਾ। ਪਰ ਇੱਕ ਮੈਂ ਫੇਰ ਵੀ ਚੇਤਾਵਨੀ ਦੇਣੀ ਦੇਣੀ ਚਾਹੁੰਦਾ, ਉਹ ਚੇਤਾਵਨੀ ਇਸੇ ਰੂਪ ਦੇ ਵਿੱਚ ਕਿ ਇਸ ਨੂੰ ਚੰਦ ਧਨ ਕੁਬੇਰ, ਪੋਲਿਟਿਕਸ, ਕਾਰਪੋਰੇਟ ਦਾ ਜਿਹੜਾ ਗੱਠਜੋੜ ਆ, ਉਹ ਕਿਤੇ ਅਗਵਾ ਕਰਕੇ ਬਾਕੀ ਬੰਦਿਆਂ ਦੀ ਜਿਹੜਾ ਜੀਵਨ ਆ ਉਹਨੂੰ ਨਰਕ ਨਾ ਬਣਾ ਦੇਵੇ। ਇਹਦੇ ਲਈ ਇਹ ਕਿ ਸਾਨੂੰ ਵੱਧ ਤੋਂ ਵੱਧ ਇਸ ਟੈਕਨੀਕ ਨੂੰ ਸਿੱਖਣ ਦੀ ਲੋੜ ਆ, ਵਰਤਣ ਦੀ ਲੋੜ ਆ, ਕਿ ਸਮਝਣ ਦੀ ਲੋੜ।
ਤੇ ਸਮਝਣ ਦੀ ਲੋੜ ਹੈ ਵਰਤੀ ਕਿਵੇਂ ਜਾ ਸਕਦੀ ਹੈ।
ਹਾਂ, ਕਿਉਂਕਿ ਇਹ ਕਿ ਜਿਵੇਂ ਪਹਿਲਾਂ ਮੈਂ ਕਹਿੰਦਾ ਕਿ ਜੇ ਕਿਸੇ ਬੰਦੇ ਨੂੰ ਗੁਲਾਮ ਬਣਾਉਣਾ, ਉਹਦੇ ਲਈ ਜੇ ਬੰਦੂਕ ਹਥਿਆਰ ਆ, ਤਾਂ ਫਿਰ ਜਿਨ੍ਹਾਂ ਨੂੰ ਗੁਲਾਮ ਬਣਾਇਆ ਜਾ ਰਿਹਾ, ਜੇ ਉਹਨਾਂ ਕੋਲੇ ਬੰਦੂਕਾਂ ਹੋਣਗੀਆਂ ਤਾਂ ਉਹ ਗੁਲਾਮ ਨਹੀਂ ਬਣਨਗੇ। ਤੇ A I ਵੀ ਇਸੇ ਤਰ੍ਹਾਂ ਦੀ ਆ ਕਿ ਜੇ ਤੁਸੀਂ A I ਨਹੀਂ ਸਿੱਖੀ ਤਾਂ ਜਿਨ੍ਹਾਂ ਕੋਲ A I ਆ ਉਹ ਤੁਹਾਨੂੰ ਗੁਲਾਮ ਬਣਾਉਣ ਦੀ ਕੋਸ਼ਿਸ਼ ਕਰੇਗੀ। ਮੇਰਾ ਖਿਆਲ ਆ ਕਿ ਮੈਂ ਇਹਨੂੰ ਇਸ ਤਰ੍ਹਾਂ ਸੋਚਦਾ ਹੈਗਾ। ਬਾਕੀ ਤੁਹਾਡੀ ਪੀੜ੍ਹੀ ਹੈ ਜਿਹੜੀ, ਕਿਉਂਕਿ ਉਹ ਇਹਦੇ ਨਾਲ ਜ਼ਿਆਦਾ ਵਾਬਸਤਾ ਹੈ, ਜਾਂ ਕਹਿ ਲਓ ਕਿ ਜਿਹਨੂੰ ਕਹਿੰਦੇ ਆ ਕਿ ਤੁਹਾਡੇ ਮੂਹਰੇ ਵਿਕਟਮ ਵੀ ਚਾਂਸ ਵੀ ਜ਼ਿਆਦਾ ਨੇ, ਇਸ ਕਰਕੇ ਇਹ ਅਸੀਂ ਤਾਂ ਜਿਹਨੂੰ ਕਹਿ ਸਕਦੇ ਹਾਂ ਕਿ ਇਹਦਾ ਆਨੰਦ ਲੈਣਾ, ਤੇ ਤੁਸੀਂ ਆ ਜਿਹੜੇ ਇਹਦੇ ਵਿਕਟਮ ਵੀ ਬਣ ਸਕਦੇ ਆ।
ਜ਼ਿਆਦਾ ਵਿਕਟਮ ਵਿਕਟਮ ਬਣਨ ਦੇ ਚਾਂਸ ਜ਼ਿਆਦਾ ਨੇ। ਤੇ ਹੂੰ ਹੂੰ
ਤੇ ਤੁਸੀਂ ਕਿਵੇਂ ਸੋਚਦੇ ਆ ਜਾਂ ਇਹਦੇ ਬਾਰੇ ਤੁਹਾਡਾ ਕੀ ਵਿਚਾਰ ਹੈਗਾ? ਉਹ ਇਹ ਵੀ ਹੈ ਕਿ ਕੁਝ ਚੀਜ਼ਾਂ ਜਿਹੜੀਆਂ ਉਹ ਮੈਨੂੰ ਲੱਗਦਾ ਕਿ ਨਵੀਂ ਪੀੜ੍ਹੀ ਤੇ ਵੀ ਛੱਡ ਦੇਣੀਆਂ ਚਾਹੀਦੀਆਂ।
ਇਸੇ ਦੇ ਨਾਲ ਹੀ ਆਪਾਂ ਅੱਜ ਦਾ ਇਹ ਪ੍ਰੋਗਰਾਮ ਖਤਮ ਕਰਦੇ ਹਾਂ। ਬਾਪ ਬੇਟੀ ਬਾਤਚੀਤ ਅੱਜ ਦਾ ਸਾਡਾ ਪ੍ਰੋਗਰਾਮ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।